ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਪਹਿਲਾ ਪਹਿਲਾ ਬਾਈ ਸੂਆ ਸੂੰਦੀਆਂ ਨੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ ਤੇ ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੋਂ ਅੱਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ ਬਾਈ, ਵਧੀਆ।
ਬਾਈ, ਆਪਣੇ ਘਰ ਦੀਆਂ ਵਹਿੜਾਂ ਇਹ?
ਹਾਂ ਬਾਈ, ਘਰ ਦੀਆਂ ਵਹਿੜਾਂ।
ਠੀਕ ਹੈ ਬਾਈ।
ਗਾਂ ਲੈਤੀ ਸੀ ਬਾਈ, ਗਾਂ ਦੇ ਮਗਰ ਆਈ ਸੀ ਇਹ ਵੱਛੀ।
ਠੀਕ ਆ, ਨਾਮ ਤੇ ਐਡਰੈਸ ਬੋਲ।
ਲਾਭ ਸਿੰਘ ਬਾਈ, ਪਿੰਡ ਸੂਚ।
ਠੀਕ ਆ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਜੀ।
ਫੂਲ। ਨੇੜੇ ਪਿੰਡ ਕਿਹੜਾ ਬਾਈ?
ਨੇੜੇ ਪਿੰਡ ਚੌਰ ਰਹਿ ਜਾਂਦਾ ਬਾਈ ਇੱਧਰ।
ਠੀਕ ਆ।
ਤੇ ਇੱਧਰ ਡਿੱਖ ਰਹਿ ਜਾਂਦਾ, ਉਹ ਢੱਡੇ ਵੱਡਾ ਰੋਡ ਇੱਥੋਂ 10 ਕਿਲੋਮੀਟਰ ਹੈ।
ਰਾਮਪੁਰਾ ਵੀ ਨੇੜੇ ਰਹਿ ਜਾਂਦਾ।
ਰਾਮਪੁਰਾ 15 ਕਿਲੋਮੀਟਰ ਹੈ, ਮੌੜ 15, ਤਪਾ ਵੀ 15 ਰਹਿ ਜਾਂਦਾ ਇੱਧਰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
95010 13145।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂੰਦੀ ਆ ਬਾਈ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਾਈ 15 ਕੁ ਦਿਨ ਲਊਗੀ।
15 ਕੁ ਦਿਨਾਂ ਦੀ ਕੱਚੀ ਹੈ।
ਠੰਡੀ ਸੀਲ ਆ ਬਾਈ।
ਕੀ ਰਿਕਾਰਡ ਹੈ ਇਹਦੀ ਮਾਂ ਦਾ ਦੁੱਧ ਦਾ ਬਾਈ?
ਇਹਦੀ ਮਾਂ ਦਾ ਬਾਈ ਐਵੇਂ ਕਹਿ ਦਈਏ 32 ਲੀਟਰ ਦੁੱਧ ਸੀ ਇਹਦੀ ਮਾਂ।
32 ਲੀਟਰ। ਫੇਸ ਬੜਾ ਪਿਆਰਾ।
ਉਹਦੀ ਵੱਛੀ ਆ, ਉਹ ਵੇਚਤੀ ਸੀ।
ਠੀਕ ਆ ਬਾਈ। ਕੱਦ ਵਿੱਡ ਚੰਗਾ, ਜਾਤ ਬਰੀਡ ਫੁੱਲ ਬਾਈ ਦੇ ਘਰ ਦੀ ਵਹਿੜ ਆ, ਬਾਈ ਨੇ ਖੁਦ ਵੱਛੀ ਪਾਲੀ ਆ ਬਾਈ, ਠੰਡੀ ਸੀਲ ਹੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਆ ਬਾਈ।
ਅਡਰ ਦੀ ਕੁਆਲਿਟੀ ਦੇਖੋ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਢਿੱਲਾਂ ਦਿਖਾ ਦੇ ਬਾਈ ਮਾੜੀਆਂ ਢਿੱਲਾਂ। ਹਾਂ, ਢਿੱਲਾਂ ਢੁੱਲਾਂ ਦਾ ਬਹੁਤ।
ਹਲੇ ਬਾਈ ਦਿਨ ਵੀ 15 ਪਏ।
ਖੋਲ ਲਾ ਬਾਈ, ਤੋਰ ਕੇ ਦਿਖਾ ਦਈਏ। ਜਾਤ ਬਰੀਡ ਫੁੱਲ ਚੰਗੀ ਆ, ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਕੱਦ ਵਿੱਡ, ਰੰਗ ਰੂਪ, ਪਹਿਲਾ ਸੂਆ, ਵਹਿੜ ਅੰਗ ਆ ਬਾਈ, ਫੇਸ ਬੜਾ ਪਿਆਰਾ, ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਹੈਗਾ। ਅਡਰ ਬਾਈ ਬਹੁਤ ਸੋਹਣਾ ਤਿਆਰ ਕਰ ਦਿੰਦੀ ਆ, ਹਜੇ ਕੱਚੀ ਕੱਚੀ ਆ ਕਰਮ ਵਾਲੀ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ 1.15।
1,15,000 ਰੁਪਇਆ। ਮਾਣ ਤਾਣ ਹੋ ਜੂ ਬਾਈ?
ਹਾਂ, ਮਾਣ ਤਾਣ ਹੋ ਜੂ।
ਠੀਕ ਆ, 1,15,000 ਰੁਪਇਆ। ਇੱਧਰ ਨੂੰ ਤੋਰ ਦੇ ਬਾਈ ਮਾੜੀ। 1,15,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵਹਿੜ, ਸੁਨੱਖੀ ਆ, ਕੱਦ ਵਿੱਡ, ਰੰਗ ਰੂਪ, ਪ੍ਰਿੰਟ ਪ੍ਰੁੰਟ ਤੇ ਮਾਂ ਦਾ ਦੁੱਧ ਬਾਈ ਚੰਗੀ ਆ। ਥਣ ਲੇਵਾ ਬੜਾ ਕਮਾਲ ਆ, ਜਿਵੇਂ ਪਹਿਲਾ ਸੂਆ ਸੂੰਦੀ ਨਾ, ਥਣ ਬਹੁਤ ਚੰਗਾ ਲੱਗਿਆ। ਨੇੜ ਤੋਂ ਚੈੱਕ ਕਰਵਾਤਾ। ਮੋੜ ਲੈ ਬਈ ਉਰੇ। ਦਿਨ ਹਜੇ ਬਈ ਕਈ ਲੈਂਦੀ ਆ, ਉਦੋਂ ਨੂੰ ਅਡਰ ਦੇਖੋ, ਅਡਰ ਬੜਾ ਕਮਾਲ ਦਾ ਤਿਆਰ ਕਰੂ ਲੈ। ਢਿੱਲਾਂ ਢੁੱਲਾਂ ਬਹੁਤ ਚੰਗੀਆਂ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ ਬਾਈ। ਤੇ ਬਾਕੀ ਰੇਟ ਦੇ ਵਿੱਚੋਂ ਬਾਈ ਮਾਣ ਤਾਣ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਵੀ ਬਾਈ ਪਹਿਲਣੀ ਹੈ, ਪਹਿਲਾ ਸੂਆ ਸੂੰਦੀ ਹੈ।
ਪਹਿਲਾਂ ਕਿੰਨੇ ਦਿਨ ਲੈਂਦੀ ਹੈ ਬਾਈ ਇਹ?
ਇਹ ਲੈ ਜੂਗੀ 11 ਦਿਨ ਲੈ ਜੂ, 11 12 11।
11 ਕੁ ਦਿਨ ਲੈਂਦੀ ਹੈ। ਅਡਰ ਬੜਾ ਚੰਗਾ ਹੈ ਨਾ ਇਹਦਾ।
ਹਾਂਜੀ।
ਅਡਰ ਬਾਈ ਬਹੁਤ ਟੌਪ ਦਾ ਤਿਆਰ ਕਰਦੀ ਹੁੰਦੀ ਹੈ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਇਹਦੀ ਮਾਂ ਦਾ ਦੁੱਧ ਕਿੰਨਾ ਸੀ ਬਾਈ?
ਇਹਦੀ ਮਾਂ ਦਾ ਬਾਈ ਇਹ ਫਾਰਮ ਚੋਂ ਸੀ ਇਹਦੀ ਮਾਂ, ਉਹਦਾ ਹੀ ਬਸ 30 ਦੇ ਨੇੜੇ ਤੇੜੇ ਸੀ।
ਠੀਕ ਆ, ਠੀਕ ਆ। 30 ਦੇ ਅਟੇ ਛਟੇ ਬਾਈ ਕਹਿੰਦਾ ਇਹਦੀ ਮਾਂ ਦਾ ਦੁੱਧ ਸੀਗਾ।
ਹਾਂ ਹਾਂ ਹਾਂ। ਇਹਨਾਂ ਦਾ ਕਰਮਾਂ ਵਾਲਿਆਂ ਦਾ ਦੇਖੋ ਵਾਹ ਕਿੰਨਾ ਕੱਢਣਗੀਆਂ।
ਹਾਂ ਬਾਈ, ਕੱਦ ਵਿੱਡ ਰੰਗ ਰੂਪ ਇਹਦਾ ਵੀ ਕਰਮ ਵਾਲੀ ਦਾ ਕਮਾਲ ਦਾ, ਫੇਸ ਬਿਊਟੀ ਬੜੀ ਚੰਗੀ ਆ, ਬੋਦੀ ਬਾਦੀ ਚੰਗੀ ਆ। ਬਾਕੀ ਤੋਰਾ ਥੋੜੀ ਲੰਮੀ ਤੋਰ ਕੇ ਦਿਖਾਉਂਦੇ ਆ, ਫੇਸ ਫੂਸ ਬੜਾ ਚੰਗਾ, ਤੋਰਾ ਤਾਰਾ ਚੈੱਕ ਕਰੋ ਵੈੜ ਦਾ ਬਹੁਤ ਚੰਗਾ, ਕੱਦ ਵਿੱਡ ਵੀ ਚੰਗਾ। ਅਡਰ ਬਾਈ ਬੜਾ ਕਮਾਲ ਦਾ ਤਿਆਰ ਕਰਿਆ ਕਰਮ ਵਾਲੀ ਨੇ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੱਗਿਆ। ਕੀ ਮੁੱਲ ਆ ਭਰਾ ਇਹਦਾ?
ਮਾੜੀ ਜੀ ਕੈਮਰੇ ਤੋਂ ਡਰਦੀ ਹੈ ਮਾੜੀ ਜੀ।
ਥੋੜਾ ਜਿਹਾ ਕੈਮਰੇ ਤੋਂ ਜੱਗਦੀ ਆ ਬਾਈ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਪਿੱਠ ਪੁੜਾ ਬਹੁਤ ਚੰਗਾ ਬਾਈ। ਬਾਕੀ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਅਡਰ ਦੇਖੋ ਬਾਈ ਬੜਾ ਚੰਗਾ, ਥਣ ਥੁਣ ਬਹੁਤ ਚੰਗਾ, ਚਾਰੇ ਨਿੱਖੜਵੇਂ ਪੂਰੇ ਗੈਪ ਤੇ, ਫੇਸ ਬੜਾ ਕਮਾਲ ਦਾ ਬਾਈ।
ਬਾਕੀ ਫੇਸ ਕੁਆਲਿਟੀ ਦੇਖ ਬਾਈ।
ਕੀ ਮੁੱਲ ਆ ਭਰਾ ਇਹਦਾ?
ਇਹਦਾ 1.40 ਆ ਬਾਈ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨ ਤਾਨ ਹੋ ਜੂ ਬਾਈ।
ਠੀਕ ਹੈ, 1,40,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ ਬਾਈ। ਜੇ ਕੋਈ ਜੋੜਾ ਇਕੱਠਾ ਹੀ ਲੈ ਜੇ ਚੰਗਾ ਮਾਨਤਾਨ ਹੋ ਜੂ।
ਹਾਂ ਬਾਈ ਚੰਗਾ ਕਰ ਦੇ।
ਠੀਕ ਹੈ ਬਾਈ, ਕਿਸੇ ਵੀਰ ਨੂੰ ਬਾਈ ਦੋਵਾਂ ਚ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਬਾਈ ਕੋਲੇ ਬਾਈ ਟਰੈਕਟਰ ਵਿਕਾਊ ਆ ਬਾਈ, 3630 ਨਿਊ ਹਾਲੈਂਡ ਇਹ ਹਨਾ, 36।
ਹਾਂ, ਨਿਊ ਹਾਲੈਂਡ ਆ ਬਾਈ 3630।
ਠੀਕ ਹੈ, ਕਿੰਨਾ ਮਾਡਲ ਆ ਬਾਈ ਇਹ?
ਇਹ ਤਿੰਨ ਮਾਡਲ ਹੈ ਬਾਈ 2003, ਟਾਇਰ ਨਵੇਂ ਚਾਰੇ।
3 ਮਾਡਲ ਆ। ਟਾਇਰ ਬਿਲਕੁਲ ਨਵੇਂ ਆ ਹਨਾ, ਮੂਹਰਲੇ ਟਾਇਰ ਵੀ ਬਾਈ ਦੇਖ ਸਕਦੇ ਹੋ ਜਮਾਂ ਨਵੇਂ ਆ।
ਹਾਂ, ਕੰਪਨੀ ਦੇ ਟਾਇਰ, ਗੁੱਡੀਅਰ ਕੰਪਨੀ ਦੇ ਟਾਇਰ ਆ ਬਾਈ।
ਕਿਹੜੀ ਕੰਪਨੀ ਦੇ ਬਾਈ? ਗੁੱਡੀਅਰ ਕੰਪਨੀ ਦੇ ਆ, ਪਿਛਲੇ ਵੀ ਬਾਈ ਨਵੇਂ ਆ ਟਾਇਰ।
ਹਾਂ, ਨਵੇਂ।
ਇੰਜਣ ਕਿਵੇਂ ਆ ਇਹਦਾ?
ਇੰਜਣ ਵਧੀਆ ਬਾਈ ਜਮਾ, ਗੇਅਰ ਕੋਈ ਕਿਸੇ ਪਾਸੋਂ ਆਵਾਜ਼ ਨਹੀਂ ਕਰਦਾ, ਜਮਾ ਧੂੰਆਂ ਨਹੀਂ ਮਾਰਦਾ, ਪੂਰਾ ਵਧੀਆ ਚੱਲਦਾ ਪੂਰਾ।
ਗੇਅਰ ਗੂਰ ਕਿਵੇਂ ਚੱਲਦਾ? ਵਧੀਆ ਚੱਲਦਾ। ਘਰੀ ਚਲਾਇਆ ਵਾ ਕੋਈ ਸੀਜ਼ਨ ਸੂਜ਼ਨ ਤਾਂ ਨਹੀਂ ਲਾਏ ਵੇ ਬਾਹਲੇ?
ਹਾਂ, ਘਰੀ ਚਲਾਇਆ ਬਾਈ। ਨਾ ਨਾ, ਕੋਈ ਸੀਜ਼ਨ ਲਾਇਆ, ਕੋਈ ਕਿਤੋਂ ਬਲੋ ਨਹੀਂ ਮਾਰਦਾ, ਕੋਈ ਧੂੰਆਂ ਨਹੀਂ ਮਾਰਦਾ।
ਅੱਛਾ,
ਇਹਦਾ ਹੁਣ ਜਿਵੇਂ ਲਿਬੜਿਆ ਖੜਾ ਉਵੇਂ ਹੀ ਖੜਾ ਜੇ।
ਠੀਕ ਆ,
ਜੇ ਧੋਤਾ ਹੋਵੇ ਫਿਰ ਦਾ ਤੇਲ ਤੂਲ ਬੰਦਾ ਪੂੰਝ ਦਿੰਦਾ, ਨਹੀਂ ਉਵੇਂ ਹੀ ਹੈ ਬਸ।
ਸਹੀ ਗੱਲ ਆ।
ਜਿਵੇਂ ਜਿੱਥੇ ਆ ਕੇ ਇੱਧਰ ਦਿਖਾ ਦਿਓ ਤੁਸੀਂ, ਸੁੱਕਾ ਜਿਵੇਂ ਲੋਟ ਪਿਆ ਦੇਖੋ।
ਲੈਫਟ ਲੂਫਟ ਵਧੀਆ ਕੰਮ ਕਰਦੀ ਆ।
ਹਾਂ ਹਾਂ, ਆ ਦੇਖੋ ਆਹ ਚੀਜ਼ਾਂ ਸੁੱਕਾ ਪਿਆ ਸਾਰਾ, ਕਿਤੋਂ ਨਹੀਂ ਪੂਰਾ ਵੀ।
ਠੀਕ ਆ, ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਬਾਈ 3 ਹੈ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਹੋ ਜੂਗਾ।
ਠੀਕ ਆ, 3 ਲੱਖ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਬਾਕੀ ਦੀ ਬਾਈ ਡਿਟੇਲ ਆ ਜਿਹੜੀ ਉਹ ਬਾਈ ਤੋਂ ਲੈ ਲਿਓ।
ਕੋਈ ਧੋਤਾ ਨਹੀਂ ਗਾ, ਉਵੇਂ ਹੀ ਖੜਾ।
ਕੋਈ ਵੀ ਡਿਟੇਲ ਪੁੱਛਣੀ ਆ ਹਨਾ, ਬਰੀਕੀ 'ਚ ਪੁੱਛਣੀ ਆ, ਬਾਈ ਤੋਂ ਪੁੱਛ ਲਿਓ। ਮੁੱਲ 3 ਲੱਖ, ਮਾਨਤਾਨ ਜ਼ਰੂਰ ਹੋ ਜੂ। ਕੰਟੈਕਟ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਤੇ ਕਿਸੇ ਵੀਰ ਨੂੰ ਬਾਈ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।